ਸਕੂਲ ਆਫ ਅਮਿਨੈਂਸ ਵਿੱਚ ਚੱਲ ਰਹੇ ਦੋ ਰੋਜਾ ਨਸ਼ਾ ਮੁਕਤ ਰੰਗਲਾ ਪੰਜਾਬ ਬਣਾਉਣ ਦੇ ਉਦੇਸ਼ ਨਾਲ ਯੂਥ ਕਲਬ ਲੀਡਰਸ਼ਿਪ ਟ੍ਰੇਨਿੰਗ ਪ੍ਰੋਗਰਾਮ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵਿਸ਼ੇਸ਼ ਤੌਰ 'ਤੇ ਪੁੱਜੇ। ਉਨ੍ਹਾਂ ਸਮੂਹ ਭਾਗੀਦਾਰਾਂ ਦੀ ਹੌਸਲਾ ਅਫਜਾਈ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦਾ ਇਹ ਉਪਰਾਲਾ ਨੌਜਵਾਨਾਂ ਨੂੰ ਨਵੀਂ ਸੇਧ ਦੇਵੇਗਾ। ਇਸ ਦੋ ਦਿਨਾ ਟ੍ਰੇਨਿੰਗ ਸੈਸ਼ਨ ਦੌਰਾਨ ਯੂਥ ਕਲਬਾਂ ਦੇ ਨੁਮਾਇੰਦੇ ਵਿਸ਼ੇਸ਼ ਤੌਰ 'ਤੇ ਮੌਜੂਦ ਸਨ। ਟ੍ਰੇਨਿੰਗ ਸੈਸ਼ਨ ਦੌਰਾਨ ਸਿੱਖਿਆ ਮੰਤਰੀ ਬੈਂਸ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਤੇ ਭ੍ਰਿਸ਼ਟਾਚਾਰ ਮੁਕਤ ਕਰਨ ਅਤੇ ਖੇਡਾਂ ਵੱਲ ਉਤਸ਼ਾਹਿਤ ਕਰਨ ਦਾ ਸੁਨੇਹਾ ਦਿੱਤਾ ਗਿਆ। ਉਨ੍ਹਾਂ ਕਿਹਾ ਕਿ ਰੰਗਲੇ ਪੰਜਾਬ ਦੀ ਸਿਰਜਣਾ ਦੀ ਡੋਰ ਨੌਜਵਾਨਾਂ ਦੇ ਮੋਢਿਆਂ ਉੱਤੇ ਹੈ ਤੇ ਨੌਜਵਾਨਾਂ ਨੂੰ ਸੂਬੇ ਦੀ ਭਲਾਈ ਪ੍ਰਤੀ ਆਪਣਾ ਕਿਰਦਾਰ ਸਮਝਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਯੂਥ ਕਲਬਾਂ ਦੇ ਗਠਨ ਨਾਲ ਨੌਜਵਾਨ ਪੀੜ੍ਹੀ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਲੋਕਾਂ ਨੂੰ ਨਸ਼ੇ ਨੂੰ ਜੜ੍ਹੋਂ ਖਤਮ ਕਰਨ ਸੰਬੰਧੀ ਜਨ ਜਾਗਰੂਕਤਾ ਫੈਲਾਏਗੀ ਅਤੇ ਖੇਡਾਂ ਦੇ ਮਹੱਤਵ ਨੂੰ ਸਮਝਦਿਆਂ ਆਪਣਾ ਧਿਆਨ ਤੇ ਊਰਜਾ ਖੇਡਾਂ ਵੱਲ ਲਗਾਏਗੀ। ਉਨ੍ਹਾਂ ਕਿਹਾ ਕਿ ਨੌਜਵਾਨ ਪੀੜ੍ਹੀ ਸਾਡਾ ਭਵਿੱਖ ਹੈ ਤੇ ਸਾਡਾ ਭਵਿੱਖ ਮਾੜੀਆਂ ਕੁਰੀਤੀਆਂ ਤੋਂ ਦੂਰ ਰਹਿ ਕੇ ਰੌਸ਼ਨ ਭਵਿੱਖ ਵੱਲ ਵਧੇ, ਇਹੀ ਪੰਜਾਬ ਸਰਕਾਰ ਦਾ ਸੁਪਨਾ ਹੈ। PB prime Update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਯੂਥ ਕਲੱਬ ਪੰਜਾਬ ਜਿਹੜੀ ਸਾਡੀ ਸੰਸਥਾ ਹੈ, ਉਹਦੇ ਵੱਲੋਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ, ਹਰ ਪਿੰਡ, ਹਰ ਹਲਕਾ, ਹਰ ਵਾਰਡ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਹ ਟ੍ਰੇਨਿੰਗ ਅੱਜ ਦੇ ਡੇਟ ਦੇ ਵਿੱਚ 17 ਤੇ 117 ਹਲਕਿਆਂ ਦੇ ਵਿੱਚ ਚੱਲ ਰਹੀ ਹੈ। ਇਸ ਦੇ ਨਾਲ ਨਾਲ ਹਰ ਇੱਕ ਪਿੰਡ ਦੇ ਵਿੱਚ ਯੂਥ ਕਲੱਬ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਐਕਟੀਵਿਟੀਆਂ ਕਰਾਈਆਂ ਜਾ ਰਹੀਆਂ ਹਨ, ਜਿਸ ਦੇ ਵਿੱਚ ਸਪੋਰਟਸ ਦੇ ਪ੍ਰਤੀ ਹੋ ਗਿਆ, ਰੋਜ਼ਗਾਰ ਦੇ ਪ੍ਰਤੀ ਹੋ ਗਿਆ, ਸਾਰੇ ਕੰਮਾਂ ਦੇ ਪ੍ਰਤੀ, ਕਿਸੇ ਨੂੰ ਡਿਸਿਪਲਿਨ ਦੇ ਵਿੱਚ ਰਹਿਣਾ, ਕਿਵੇਂ ਕੀ ਕੰਮ ਕਰਨੇ, ਸਾਰੇ ਕੰਮਾਂ ਪ੍ਰਤੀ ਇਹ ਜਿਹੜੀ ਜਾਗਰੂਕ ਕਰਨ ਦੇ ਵਿੱਚ ਜਿਹੜੀ ਇਹ ਸਾਡੀ ਸੰਸਥਾ ਇਹ ਕੰਮ ਕਰ ਰਹੀ ਹੈ।
ਹਰ ਪਿੰਡ ਦੇ ਨੌਜਵਾਨਾਂ ਨੂੰ ਤਿਆਰ ਕੀਤਾ ਜਾ ਰਿਹਾ। ਟ੍ਰੇਨਿੰਗ ਪ੍ਰੋਗਰਾਮ ਹੈ ਕਿ ਇੱਕ ਕਲੱਬ ਨੂੰ ਰਜਿਸਟਰ ਕਿਵੇਂ ਕਰਾਉਣਾ ਤੇ ਉਸ ਤੋਂ ਬਾਅਦ ਕਲੱਬ ਦੇ ਵਿੱਚ ਕੀ ਕੀ ਕੰਮ ਕੀਤੇ ਜਾ ਸਕਦੇ ਆ, ਕਿਹੜੀ ਸਰਕਾਰ ਦੀ ਸਕੀਮ ਹੈ ਉਹਦਾ ਲਾਹਾ ਲਿਆ ਜਾ ਸਕਦਾ, ਕਿਵੇਂ ਪਿੰਡ ਦੇ ਵਿੱਚ ਨਵੇਂ ਰੋਜ਼ਗਾਰ ਦੇ ਸਾਧਨ ਜਿਹੜੇ ਆ ਉਹ ਕ੍ਰੀਏਟ ਕੀਤੇ ਜਾ ਸਕਦੇ, ਪਿੰਡ ਦੇ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਨੂੰ ਕਿਵੇਂ ਆਪਾਂ ਕੰਮ ਤੇ ਲਾ ਸਕਦੇ ਹਾਂ, ਪਿੰਡ ਦੇ ਜਿਹੜੇ ਬੇਰੋਜ਼ਗਾਰ ਹੈ ਕਿਵੇਂ ਕਿਸੇ ਨੂੰ ਡੇਅਰੀ ਦੇ ਵਿੱਚ, ਕਿਸੇ ਨੂੰ ਕੋਆਪਰੇਟਿਵ ਸੁਸਾਇਟੀ ਦੇ ਰਾਹੀਂ, ਕਿਸੇ ਨੂੰ ਮਧੂਮੱਖੀ ਪਾਲਣ, ਐਦਾਂ ਦੀ ਬਹੁਤ ਸਾਰੀ ਸਕੀਮਾਂ ਹੈ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਰੋਜ਼ਗਾਰ ਮਿਲ ਸਕੇ ਪਿੰਡਾਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਹੀ ਜਿਹੜੀ ਤਰੱਕੀ ਹੋ ਸਕੇ। ਖੇਡਾਂ ਦੇ ਪ੍ਰਤੀ ਕਿਵੇਂ ਉਤਸ਼ਾਹਿਤ ਕਰ ਸਕਦੇ ਹਾਂ, ਜਿਹੜੇ ਸਾਡੇ ਜਿਵੇਂ ਨਸ਼ਾ ਛੁਡਾਊ ਕੈਂਪ, ਆਪਣਾ ਬਲੱਡ ਡੋਨੇਸ਼ਨ ਕੈਂਪ, ਇਹ ਸਾਰੇ ਜਿਹੜੇ ਇੱਦਾਂ ਦੇ ਕੰਮ ਹੈ ਉਹਦੇ ਪ੍ਰਤੀ ਟ੍ਰੇਨਿੰਗ ਹੈ, ਜਿਸ ਦੇ ਵਿੱਚ ਵੱਖਰੀ ਵੱਖਰੀ ਵੀਡੀਓਜ਼ ਦਿਖਾਈਆਂ ਜਾਂਦੀਆਂ IAS ਅਫਸਰਾਂ ਦੀਆਂ, ਪੜ੍ਹੇ ਲਿਖੇ ਕਾਮਯਾਬ ਸਰਪੰਚਾਂ ਦੀਆਂ, ਕਲੱਬਾਂ ਵੱਲੋਂ ਕੀਤੇ ਕੰਮਾਂ ਦੀਆਂ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ। ਤੇ ਉਹ ਟ੍ਰੇਨਿੰਗ ਜਿਹੜੀ ਹੈ 2 ਦਿਨ ਤੋਂ ਚੱਲ ਰਹੀ ਹੈ, ਨੰਗਲ ਵਿੱਚ ਹੈ, ਕੱਲ੍ਹ ਅਨੰਦਪੁਰ ਸਾਹਿਬ ਹੋਈ ਹੈ। ਤੇ ਇਸ ਤੋਂ ਬਾਅਦ ਹਰ ਪਿੰਡ ਦੇ ਵਿੱਚ ਸਾਡੀ ਟੀਮ ਜਾ ਕੇ ਕਲੱਬ ਬਣਾਊਗੀ, 21 ਮੈਂਬਰੀ ਕਲੱਬ, ਤੇ ਉਹ ਕਲੱਬ ਜਿਹੜਾ ਪਿੰਡ ਦੇ ਕੰਮ ਕਰਾਊਗਾ, ਪਿੰਡ ਦੇ ਵਿੱਚ ਖੇਡਾਂ ਦਾ ਸਨਮਾਨ, ਕ੍ਰਿਕਟ ਦੇ ਕਿੱਟਾਂ, ਵਾਲੀਬਾਲ ਦੇ ਕਿੱਟਾਂ ਅਸੀਂ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਦੇ ਰਹੇ ਹਾਂ, ਹੋਰ ਵੀ ਜਿਹੜਾ ਖੇਡਾਂ ਨੂੰ ਉਤਸ਼ਾਹਿਤ ਕਰਨਗੇ। ਬਿਲਕੁਲ ਬਿਲਕੁਲ, ਦੇਖੋ, ਜਦੋਂ ਆਪਾਂ ਨਸ਼ੇ ਤੋਂ ਹਟਾਵਾਂਗੇ, ਇੱਕ ਤਾਂ ਗਰਾਊਂਡ ਵੀ ਬਣਾ ਰਹੇ ਹਾਂ ਤੇ ਉਸ ਤੋਂ ਬਾਅਦ ਉੱਥੇ ਜਿਹੜੇ ਜਾ ਜਾ ਕੇ ਜਦੋਂ ਨੌਜਵਾਨ ਕੰਮ ਕਰਨਗੇ, ਤੁਸੀਂ ਇਹ ਜਿਹੜਾ ਕਲੱਬ ਹੈ, ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਇਹ ਗੈਰ ਰਾਜਨੀਤਿਕ ਕਲੱਬ ਹੈ। ਤੁਸੀਂ ਆਪਣੇ ਪਿੰਡ ਦੇ ਨਾਮ ਦੇ ਉੱਤੇ, ਤੁਸੀਂ ਕਿਸੇ ਆਜ਼ਾਦੀ ਘੁਲਾਟੀ ਦੇ ਨਾਮ ਦੇ ਉੱਤੇ ਜਾਂ ਜੋ ਵੀ ਜੋ ਤੁਹਾਡੇ ਮਨਪਸੰਦ ਹੈ ਉਹਨਾਂ ਦੇ ਨਾਮ 'ਤੇ ਤੁਸੀਂ ਕਲੱਬ ਰਜਿਸਟਰ ਕਰਾ ਕੇ 21 ਮੈਂਬਰੀ ਵੱਧ ਤੋਂ ਵੱਧ ਜਿਹੜੇ ਸਾਡੇ ਸਾਥੀਆਂ ਤੋਂ ਲੈ ਕੇ ਲਾਹੇ ਲੈ ਸਕਦੇ।